ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਪ੍ਰਧਾਨ ਜੀ, ਵੱਡੇ ਮੈਨੇਜਰ ਸਾਹਿਬ ਭਗਵੰਤ ਸਿੰਘ ਜੀ ਧੰਗੇੜਾ, ਇਧਰੋਂ ਬਿਕਰਮਜੀਤ ਸਿੰਘ ਜੀ, ਸਾਰੇ ਬਾਹਰਲੇ ਗੁਰਦੁਆਰਿਆਂ ਦੀ ਦੇਖ ਰੇਖ ਜੋ ਸ਼੍ਰੋਮਣੀ ਕਮੇਟੀ ਵੱਲੋਂ ਝੋਲੀ 'ਚ ਪਈ ਹੈ, ਇਹਨਾਂ ਸਾਰਿਆਂ ਦੇ ਧਾਮੀ ਸਾਹਿਬ ਜੀ ਦੀਆਂ ਅਸੀਸਾਂ ਪਿਆਰ ਸਦਕਾ ਗੁਰਦੁਆਰਾ ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ ਵਿਖੇ ਆਪਣਾ ਭਾਈਆਂ ਵਾਸਤੇ ਵੀ, ਬੀਬੀਆਂ ਵਾਸਤੇ ਵੀ ਸਾਰੀ ਨਵੀਆਂ ਫਲੱਸ਼ਾਂ ਬਾਥਰੂਮਾਂ ਦੀ ਸੇਵਾ ਬੀਬੀ ਕੋਲਾਂ ਭਲਾਈ ਕੇਂਦਰ ਕੋਲੋਂ ਸਤਿਗੁਰਾਂ ਨੇ ਲਈ ਹੈ। ਅੱਜ ਇਹਦਾ ਸ਼ੁਭ ਮਹੂਰਤ ਜਿਹੜਾ ਹੈ, ਸਤਿਗੁਰਾਂ ਦੀ ਕਿਰਪਾ ਦੇ ਨਾਲ ਉਦਘਾਟਨ ਕੀਤਾ ਗਿਆ। ਹੁਣ ਪਹਿਲੇ ਜਿਹੜੀਆਂ ਸੀ ਉਹ ਬਹੁਤ ਬਿਰਧ ਹੋ ਗਈਆਂ ਸੀ, ਬਹੁਤ ਜ਼ਿਆਦਾ, ਤੇ ਹੁਣ ਸਾਰੀਆਂ ਸੰਗਤਾਂ, ਕਿਉਂਕਿ ਮਨ ਦੀ ਰੀਝ ਹੈ ਕਿ ਇੱਥੇ ਵੀ ਹੋਰ ਰੌਣਕਾਂ ਅੱਗੇ ਵੀ ਨੇ, ਹੋਰ ਰੌਣਕਾਂ ਲੱਗਣ, ਜਿਵੇਂ ਅੱਗੋਂ ਇੰਟਰਲੋਕ ਟਾਇਲ ਜਾਂ ਹੋਰ ਸੇਵਾ ਦਾ ਇਸ਼ਾਰਾ ਮੈਨੇਜਰ ਸਾਹਿਬ ਵੱਲੋਂ ਹੋਇਆ, ਉਹ ਵੀ ਕਰਕੇ ਵਾਹਿਗੁਰੂ ਕਿਰਪਾ ਕਰੇ। ਗੁਰੂ ਹਰਗੋਬਿੰਦ ਸਾਹਿਬ ਆਪ ਵਰਤ ਕੇ ਸਾਰੇ ਕਾਰਜ ਕਰਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਧੰਨਵਾਦ ਜੋ ਉਹਨਾਂ ਸੇਵਾ ਝੋਲੀ 'ਚ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ ਸਾਡੇ ਅਤੀ ਸਤਿਕਾਰਯੋਗ ਭਾਈ ਗੁਰ ਇਕਬਾਲ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਵੱਲੋਂ ਇੱਥੇ ਸੰਗਤਾਂ ਦੀ ਬੜੀ ਮੰਗ ਸੀਗੀ ਜਿਹੜੇ ਬਾਥਰੂਮ ਬਣਾਉਣ ਵਾਸਤੇ। ਸੋ ਲੰਬੇ ਸਮੇਂ ਤੋਂ ਇਹ ਸੰਗਤਾਂ ਦੀ ਡਿਮਾਂਡ ਆ ਰਹੀ ਸੀਗੀ। ਸੋ ਇਹ ਸੰਗਤਾਂ ਦੀ ਮੰਗ ਨੂੰ ਮੁੱਖ ਵੇਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਆਦੇਸ਼ਾਂ ਦੇ ਮੁਤਾਬਕ ਜਿਹੜੀ ਇਹ ਸੇਵਾ ਸੀਗੀ ਤੇ ਸਾਡੇ ਮੇਰੇ ਛੋਟੇ ਵੀਰ ਭਾਈ ਬਿਕਰਮ ਸਿੰਘ ਜੀ ਜਿਹੜੇ ਐਡੀਸ਼ਨਲ ਮੈਨੇਜਰ ਨੇ, ਜੋ ਇੱਥੇ ਗੁਰਦੁਆਰਾ ਸਾਹਿਬ ਦਾ ਕੰਮਕਾਜ ਦੇਖਦੇ ਨੇ, ਉਹਨਾਂ ਦੇ ਯਤਨਾਂ ਸਦਕਾ ਜਿਹੜੀ ਇਹ ਸੇਵਾ ਇਹ ਭਾਈ ਗੁਰ ਇਕਬਾਲ ਜੀ, ਬੀਬੀ ਮਾਤਾ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਨੂੰ ਦਿੱਤੀ ਗਈ ਸੀਗੀ, ਜੋ ਪਿਛਲੇ ਤਕਰੀਬਨ 2.5-3 ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਇੱਥੇ ਸੰਗਤਾਂ ਦੀ ਮੰਗ ਮੁਤਾਬਕ 13-14 ਜਿਹੜੇ ਵਾਸ਼ਰੂਮ ਨੇ ਬਹੁਤ ਵਧੀਆ ਦਿੱਖ ਦੇ ਬਣਾ ਕੇ ਸੰਗਤਾਂ ਨੂੰ ਸਮਰਪਿਤ ਕੀਤੇ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਭਾਈ ਸਾਹਿਬ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ ਤੇ ਕਿ ਜਿਨ੍ਹਾਂ ਨੇ ਇੰਨੇ ਥੋੜ੍ਹੇ ਸਮੇਂ ਵਿੱਚ ਜਿਹੜੀ ਇਹ ਸੇਵਾ ਮੁਕੰਮਲ ਕਰਕੇ ਸੰਗਤਾਂ ਦੇ ਸਪੁਰਦ ਕੀਤੀ ਆ। ਅੱਗੋਂ ਵੀ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਵੀ ਜਿਹੜੀਆਂ ਇਹਨਾਂ ਨੂੰ ਸੇਵਾਵਾਂ ਦਿੱਤੀਆਂ ਜਾਣਗੀਆਂ, ਉਹ ਸਮੇਂ ਸਿਰ ਤੇ ਪੂਰੀਆਂ ਕਰਕੇ ਸੰਗਤਾਂ ਦੇ ਸਪੁਰਦ ਕੀਤੇ ਜਾਣ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਭਾਈ ਸਾਹਿਬ ਜੀ ਦਾ, ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।